ਕਿੰਨੀ ਸੋਹਣੀ ਹੋਈ ਨਾ ਇੱਧਰ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਚ ਆਏ ਆਪਾਂ ਫੇਰ ਗਾਰਡਨ 'ਚ। ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਆਪਣੀ ਕਿਹੜੀ ਕਿਹੜੀ ਸਬਜ਼ੀ ਲੱਗੀ ਆ। ਤੇ ਸਾਗ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਹੋਇਆ ਤੇ ਸੋਹਣੇ ਤੋਂ ਵੀ ਗਾਂਹ ਸੋਹਣਾ ਹੋ ਗਿਆ, ਕਿਉਂਕਿ ਟਾਈਮ ਹੀ ਨਹੀਂ ਲੱਗਿਆ। ਜਿਵੇਂ ਤੁਹਾਨੂੰ ਪਤਾ ਪਿਆ ਆਪਣੇ ਕੋਲ ਜਿਹੜੇ ਆ ਪੰਜੀਰੀ ਅਚਾਰ ਦੇ ਜਿਹੜੇ ਆਰਡਰ ਉਹ ਬਹੁਤ ਆ ਰਹੇ ਸੀਗੇ, ਕਿਉਂਕਿ ਉਹਨੂੰ ਸੀਜ਼ਨ ਆ, ਸਾਰਿਆਂ ਨੇ ਪੰਜੀਰੀਆਂ ਖਾਣੀਆਂ ਤੇ ਉਹਦੇ ਕਰਕੇ ਟਾਈਮ ਨਹੀਂ ਲੱਗ ਰਿਹਾ ਤੇ ਸਾਗ ਮੇਰਾ ਜਿਹੜਾ ਉਹ ਪੱਕਦਾ ਜਾ ਰਿਹਾ ਸੀ। ਪਰ ਅੱਜ ਸੰਡੇ ਆ ਤੇ ਆਪਾਂ ਸਹੁੰ ਖਾਧੀ ਆ ਕਿ ਅੱਜ ਸਾਗ ਬਣਾਉਣਾ ਹੀ ਬਣਾਉਣਾ, ਹਨਾ। ਆ ਇੰਨੀਆਂ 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 ਗੰਦਲਾਂ ਸੀ ਜਦੋਂ ਦਾ ਸਾਡਾ ਮਨ ਕਰਦਾ ਸੀ ਵੀ ਅਸੀਂ ਸਾਗ ਬਣਾਈਏ, ਪਰ ਜਿਹੜਾ ਹੁਣ ਪੱਕ ਗਿਆ, ਹੁਣ ਜਿਹੜਾ ਕੁ ਸਾਗ ਹੈਗਾ ਉਹ ਆਪਾਂ ਤੋੜ ਲੈਂਦੇ ਆ। ਵੈਸੇ ਸਾਡੇ ਗਾਰਡਨ 'ਚ ਇੰਨੀ ਜ਼ਿਆਦਾ ਸਰੋਂ ਆ ਨਾ, ਇਹ ਤੁਸੀਂ ਦੇਖ ਸਕਦੇ ਹੋ ਇੱਧਰ। ਇਹ ਵੀ ਸਰੋਂ ਜਿਹੜੀ ਆਪਣੇ ਆਪ ਉੱਗੀ ਆ। ਆ ਜਿਹੜੀ ਸਾਰੀ ਸਰੋਂ ਨਾ, ਆ ਜਿਹੜੀ ਆ ਜਿਹੜੀ ਸਾਰੀ ਸਰੋਂ ਆਪਣੇ ਆਪ ਹੀ ਉੱਗੀ ਆ। ਇੱਧਰ ਆ ਜਿਹੜੀ ਨਿੱਕੀ ਨਿੱਕੀ ਸਾਰੀ ਤੁਹਾਨੂੰ ਦਿਖਦੀ ਆ ਵੀ ਇਹ ਸਰੋਂ ਹੀ ਆ, ਇਹ ਵੀ ਆਪਣੇ ਆਪ ਉੱਗੀ ਆ। ਹੁਣ ਤੁਸੀਂ ਕਹੋਗੇ ਵੀ ਸਾਰੀ ਆਪਣੇ ਆਪ ਉੱਗੀ, ਤੁਸੀਂ ਕੀ ਸੁੱਟਿਆ ਇੱਥੇ? ਅਸੀਂ ਕੁਛ ਨਹੀਂ ਸੁੱਟਿਆ ਜੀ। ਪਿਛਲੀ ਵਾਰ ਵੀ ਇਦਾਂ ਜਿਹੜੇ ਸੀ ਨਾ ਬੂਟੇ ਬਹੁਤ ਵੱਡੇ ਵੱਡੇ ਹੋ ਗਏ। ਪਿਛਲੀ ਵਾਰ ਤਾਂ ਮੈਂ ਲਾਇਆ ਸੀ ਸਾਗ ਇੱਥੇ ਸਾਰਾ, ਫਿਰ ਉਹ ਪੱਕ ਗਿਆ ਤੇ ਇੱਥੇ ਹੀ ਨਾ ਮੰਮੀ ਉਹਨਾਂ ਨੇ ਤੋੜ ਕੇ ਝਾੜੀ ਸੀ ਸਰੋਂ। ਉਹ ਝਾੜਨ ਕਰਕੇ ਕਿਰ ਗਈ ਸਰੋਂ। ਇੱਧਰਲੀ ਪਾਸੇ ਡੈਡੀ ਹੁਣ ਜਦੋਂ ਆਏ ਸੀਗੇ ਤੇ ਉਹਨਾਂ ਨੇ ਇੱਥੇ ਲਾ ਦਿੱਤੀ ਸੀ ਹਲਦੀ। ਹਲਦੀ ਤੇ ਜੇ ਉਹ ਘੱਟ ਨਿਕਲੀ ਆ, ਆ ਦੇਖੋ ਇੱਥੇ ਹਲਦੀ ਤੇ ਇੰਨੀ ਨਹੀਂ ਨਿਕਲੀ ਅਜੇ, ਪਰ ਇਹਦੇ ਵਿੱਚ ਸਰੋਂ ਸਾਰੇ ਕਿਤੇ ਦੇਖੋ ਜਿਵੇਂ ਆਪ ਬੀਜੀ ਹੁੰਦੀ ਆ, ਇੰਨੀ ਜ਼ਿਆਦੀ ਆ। ਤੇ ਉਹ ਉੱਧਰਲੀ ਸਾਈਡ ਤੇ ਇਹ ਵੀ ਜਿਹੜੀ ਆ ਕਿਰ ਗਈ ਸੀ ਸਰੋਂ ਇੱਥੇ, ਤੇ ਦੇਖੋ ਉੱਥੇ ਵੀ ਲਸਣ ਦੇ ਵਿੱਚ ਕਿੰਨੀ ਸਰੋਂ ਆ। ਯਾਨੀ ਕਿ ਸਾਗ ਆਪਾਂ ਨੂੰ ਮੁੱਕਦਾ ਨਹੀਂ ਆ। ਕੋਈ ਆਂਢ ਗੁਆਂਢ ਨੇ ਵੀ ਜੇ ਲੈਣਾ ਹੋਵੇ ਤਾਂ ਸਾਗ ਤਾਂ ਵੀ ਨਹੀਂ ਮੁੱਕਦਾ, ਯਾਨੀ ਕਿ ਬਹੁਤ ਸਾਗ ਆਪਣੇ ਕੋਲ। ਤੇ ਅੱਜ ਆਪਾਂ ਜਿਹੜਾ ਸਾਗ ਤੋੜਦੇ ਆ, ਦੋ ਤਿੰਨ ਤਰ੍ਹਾਂ ਦੀ ਆਪਣੀ ਸਰੋਂ ਆ। ਇੱਧਰ ਦੂਸਰੀ ਦੇਸੀ ਸਰੋਂ ਆ ਤੇ ਇਹ ਹੈਗੀ ਹੈ ਜੀ ਜਿਹੜੀ ਅਹ ਚੌੜੇ ਪੱਤੇ ਵਾਲੀ ਸਰੋਂ, ਤੇ ਇਹ ਵੀ ਤੋੜਦੇ ਆ। ਤੇ ਇੱਕ ਆਪਣੇ ਕੋਲ ਹੈਗੀ ਆ ਮਲਾਈ ਸਰੋਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਕਿਹੜੀ ਕਿਹੜੀ ਸਬਜ਼ੀ ਆਪਾਂ ਤੋੜਦੇ ਆ ਅੱਜ ਗਾਰਡਨ 'ਚ, ਆਪਾਂ ਕੀ ਕੀ ਬੀਜਿਆ ਵਾ ਉਹ ਵੀ ਤੁਹਾਨੂੰ ਦੱਸਦੇ ਆ। ਇੱਕ ਮੈਨੂੰ ਵੱਡਾ ਸਵਾਲ ਆ ਰਿਹਾ ਸੀ, ਜਿਵੇਂ ਆਪਾਂ ਉਸ ਦਿਨ ਮਿਰਚਾਂ ਤੋੜੀਆਂ ਸੀ ਨਾ ਕਸ਼ਮੀਰੀ, ਤੇ ਮੈਨੂੰ ਬਹੁਤ ਸਵਾਲ ਆ ਰਹੇ ਸੀਗੇ ਉਹਦੇ ਕਿ ਮੈਡਮ ਤੁਸੀਂ ਇਹ ਪਨੀਰੀ ਬੀਜੀ ਸੀਗੀ, ਚਾਹੇ ਤੁਸੀਂ ਪਨੀਰੀ ਕਿਸੇ ਦੁਕਾਨ ਤੋਂ ਲੈ ਕੇ ਆਏ ਸੀ, ਕਿਸ ਤਰ੍ਹਾਂ ਜਿਹੜੀ ਮਿਰਚਾਂ ਤਿਆਰ ਕੀਤੀਆਂ ਸੀ। ਆਪਾਂ ਦੁਕਾਨ ਤੋਂ ਪਨੀਰੀ ਨਹੀਂ ਲੈ ਕੇ ਆਏ ਸੀਗੇ। ਜਦੋਂ ਆਪਾਂ ਮਿਰਚਾਂ ਤਿਆਰ ਕਰਦੇ ਹਾਂ, ਜਿਹੜੇ ਉਹਦੇ ਥੱਲੇ ਬੀ ਰਹਿ ਜਾਂਦੇ ਨਾ, ਉਹ ਥੋੜੇ ਜਿਹੇ ਬੀ ਜਿਹੜੇ ਸੀਗੇ ਉਹ ਅਸੀਂ ਇੱਦਾਂ ਸੁੱਟੇ ਸੀਗੇ ਤੇ ਇਹਦੀ ਪਨੀਰੀ ਤਿਆਰ ਕੀਤੀ ਸੀਗੀ ਘਰੇ ਹੀ, ਤੇ ਉਹੀ ਪਨੀਰੀ ਜਿਹੜੀ ਹੋਈ ਆ। ਹੁਣ ਅਗਲੀ ਵਾਰ ਤਾਂ ਹੀ ਮੈਂ ਕਿਹਾ ਸੀ ਨਾ ਵੀ ਆਪਾਂ ਜ਼ਿਆਦੇ ਜਿਹੜੇ ਬੂਟੇ ਬੀਜਾਂਗੇ, ਕੁਛ ਕੁ ਹੁਣ ਬੀਜ ਜਿਹੜੇ ਆਪਾਂ ਲਾ ਦਿੰਨੇ ਆ। ਹੁਣ ਆਪਾਂ ਸਾਗ ਤੋੜਦੇ ਪਹਿਲਾਂ। ਉਹਦੇ ਇਦਾਂ ਆਹ ਵਾਲੀ ਆਹ ਵਾਲੀ ਗੰਦਲ ਬੱਚਿਆਂ ਨੂੰ ਨਾਲ ਜ਼ਰੂਰ ਲਾਇਆ ਕਰੋ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ, ਕਿਉਂਕਿ ਅੱਜ ਕੱਲ ਦੇ ਬੱਚਿਆਂ ਨੂੰ ਬੱਚਿਆਂ ਨੂੰ ਛੱਡੋ, ਜਿਹੜੀਆਂ ਵੱਡੀਆਂ ਬੀਬੀਆਂ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਸਾਗ ਆਪਾਂ ਕਿਵੇਂ ਤੋੜਨਾ ਵਾ, ਕਿਹੜੀ ਗੰਦਲ ਤੋੜਨੀ ਆ, ਕੀ ਹੁੰਦਾ ਵਾ। ਕਈ ਤਾਂ ਕਹਿ ਦਿੰਦੇ ਕਿਹੜੇ ਪੇੜ ਨਾਲ ਲੱਗਦਾ ਸਾਗ, ਏਦਾਂ ਜਿਹੜਾ ਕਈਆਂ ਦਾ ਹਿਸਾਬ ਕਿਤਾਬ ਆ। ਤੇ ਆਹ ਇਹ ਜਿਹੜੀ ਗੰਦਲ ਆ ਨਾ, ਇੱਥੇ ਇੱਥੇ ਤੋੜਨੀ ਆ ਜੀ। ਗੁੱਡੂ ਚੱਲ ਤੋੜੀਏ ਸਾਗ ਆਪਾਂ।
ਤੇ ਇਹ ਜਿਹੜੀਆਂ ਗੰਦਲਾਂ ਗੰਦਲਾਂ ਨਾ ਘੇਰੋ ਘੇਰੋ ਆਵੇ, ਅੱਗੇ ਆਪਾਂ ਇੱਥੋਂ ਤੋੜੀਆਂ ਸੀ ਤੇ ਹੁਣ ਘੇਰੇ ਘੇਰੇ ਗੰਦਲ ਬਣ ਗਈ ਨਾ। ਹੁਣ ਆਪਾਂ ਇਹ ਗੰਦਲ ਇੱਥੋਂ ਤੋਂ ਤੋੜਨੀ, ਹਾਂ, ਜਿੱਥੋਂ ਐ ਟੁੱਟ ਜਾਂਦੀ ਨਾ ਆਰਾਮ ਨਾਲ ਹੀ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਗੰਦਲਾਂ, ਇਹ ਬਿਨਾਂ ਰੇਹ ਸਪਰੇਅ ਤੋਂ। ਸਾਡੇ ਕੋਲ ਤਾਂ ਹੁਣ ਇੰਨਾ ਟਾਈਮ ਜਿਹੜਾ ਵਾ ਬਿਜੀ ਆ ਤੇ ਇਹ ਵੀ ਨਹੀਂ ਟਾਈਮ ਲੱਗਦਾ ਕਿ ਇਹਨੂੰ ਪਾਣੀ ਪਾ ਲਈਏ। ਕਦੇ ਕਦਾਈ ਇਹਨੂੰ ਵਿਚਾਰੀ ਨੂੰ ਪਾਣੀ ਲਾਈਦਾ। ਹਾਂ, ਟੋਕਰੀ 'ਚ ਰੱਖ ਕੇ ਨੀ ਗੁੱਡੋ ਮਜ਼ਾ ਆਉਂਦਾ ਹੁੰਦਾ, ਐਂ ਜੀ ਕਰਦਾ ਹੁੰਦਾ ਐਂ ਕਰ ਕਰਕੇ। ਸਾਡੇ ਮੰਮੀ ਐ ਤੋੜਦੇ ਹੁੰਦੇ। ਹਾਂ, ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਤੇ ਬੂਟੇ ਜਿਹੜੇ ਹੁਣ ਆਪਣੇ ਜਿਹੜੇ ਵੱਡੇ ਹੁੰਦੇ ਜਾਂਦੇ ਆ, ਚਲੋ ਕੋਈ ਨਹੀਂ, ਤਾਂ ਵੀ ਥੱਲੇ ਘੇਰੇ ਘੇਰੇ ਦੀਆਂ ਗੰਦਲਾਂ ਜਿਹੜੀਆਂ ਲੱਗਦੀਆਂ ਜਾਂਦੀਆਂ।
ਮੰਮਾ, ਯਾਦ ਹੈ ਜਦੋਂ ਤੁਸੀਂ ਉਹਦੇ ਸਾਗ ਤੋੜਦੇ ਹੋਏ ਡਿੱਗ ਗਏ ਸੀਗੇ?
ਹਾਂ ਹਾਂ, ਸਾਗ ਤੋੜਦੇ ਮੈਂ ਡਿੱਗ ਪਈ ਸੀਗੀ। ਅਸੀਂ ਉਦੋਂ ਪਿੰਡ ਰਹਿੰਦੇ ਹੁੰਦੇ ਸੀਗੇ ਤੇ ਸਵੇਰੇ ਸਵੇਰੇ ਸੈਰ ਕਰਨ ਗਏ ਤੇ ਸਾਗ ਦੇ ਸ਼ੌਕੀਨ ਹਰ ਕੋਈ ਪੰਜਾਬੀ ਹੁੰਦਾ, ਪਰ ਮੇਰੇ ਮੰਮੀ ਬਹੁਤ ਹੀ ਜ਼ਿਆਦਾ ਸ਼ੌਕੀਨ ਆ ਸਾਗ ਦੇ। ਤੇ ਮੰਮੀ ਨਾ ਕਹਿੰਦੇ ਕੋਈ ਸਾਗ ਨਹੀਂ ਲਿਆ ਕੇ ਦੇ ਰਿਹਾ, ਤੇ ਵੈਸੇ ਮੇਰੇ ਤਾਇਆ ਜੀ ਦੀ ਵੀ ਪੈਲੀ ਹੈਗੀ ਆ, ਕਹਿੰਦੇ ਕੋਈ ਸਾਗ ਨਹੀਂ ਲਿਆ ਕੇ ਦੇ ਰਿਹਾ ਤੇ ਬਹੁਤ ਦਿਲ ਕਰਦਾ ਸਾਗ ਨੂੰ। ਤੇ ਸਾਰੇ ਜਣੇ ਕਹਿੰਦੇ ਅਸੀਂ ਅੱਕ ਗਏ ਸਾਗ ਖਾ ਖਾ ਕੇ, ਤੁਸੀਂ ਨਹੀਂ ਅੱਕੇ? ਤੇ ਮੰਮੀ ਕਹਿੰਦੇ ਨਹੀਂ, ਮੇਰਾ ਦਿਲ ਕਰਦਾ ਮੈਂ ਸਾਗ ਖਾਣਾ। ਮੰਮੀ ਨੇ ਮੇਰੇ ਕੋਲ ਗੱਲ ਕੀਤੀ ਤੇ ਜਿਵੇਂ ਤੁਹਾਨੂੰ ਪਤਾ ਮਾਵਾਂ ਦਾ ਵੀ ਹੁੰਦਾ ਹੀ ਆ ਵੀ ਮਾਵਾਂ ਨੇ ਆਪਣੀਆਂ ਰੀਝਾਂ ਪੂਰੀਆਂ ਕੀਤੀਆਂ ਤੇ ਆਪਾਂ ਵੀ ਕਰੀਏ। ਤੇ ਅਸੀਂ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਹੁੰਦੇ ਸੀਗੇ ਤੇ ਮੰਮੀ ਨੇ ਮੈਨੂੰ ਕਹਿ ਦਿੱਤਾ, ਪਤਾ ਨਹੀਂ ਅਗਲੇ ਸਾਲ ਜਿਉਣਾ ਕਿ ਮਰਨਾ ਵਾ, ਸਾਗ ਮਿਲੂ ਕਿ ਨਾ ਮਿਲੂ। ਤੇ ਮੈਨੂੰ ਬੜਾ ਆਇਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ ਵੀ ਨਹੀਂ ਕੋਈ ਲਿਆ ਕੇ ਦਿੰਦਾ ਤੇ ਅਸੀਂ ਬਈ ਮੈਂ ਲਿਆ ਦਿੰਨੀ ਆ। ਸਵੇਰੇ ਸਵੇਰੇ ਆਪਾਂ ਜਦੋਂ ਸੈਰ ਤੇ ਜਾਂਦੇ ਸੀ ਅਸੀਂ, ਤੇ ਉੱਥੇ ਨਾ ਕਿਸੇ ਸਾਡੇ ਜਾਣਕਾਰ ਦਾ ਹੀ ਸੀਗਾ ਸਾਗ ਤੇ ਥੋੜਾ ਰਿੜਵੀਂ ਜਿਹੀ ਜਗ੍ਹਾ ਸੀ ਉੱਥੇ, ਤੇ ਮੈਂ ਉਹਦੇ ਵਿੱਚੋਂ ਜਾ ਕੇ ਸਾਗ ਤੋੜਨ ਲੱਗੀ, ਸੂਏ ਜਿਹੇ ਵਾਂਗੂ ਲੱਗਦਾ ਸੀਗਾ ਤੇ ਮੇਰਾ ਫਿਸਲ ਗਿਆ ਉੱਥੋਂ ਪੈਰ ਤੇ ਮੈਂ ਇੰਨੀ ਜ਼ੋਰ ਨਾਲ ਵੱਜੀ, ਮੇਰਾ ਲੱਕ ਜਿਹੜਾ ਵੱਜਾ। ਟਫੀ ਦੇਖੋ ਕਿਵੇਂ ਰੌਲਾ ਪਾ ਰਿਹਾ, ਗੱਲ ਨਹੀਂ ਸੁਣਨ ਦਿੰਦੇ ਆ ਕਿਸੇ ਦੀ। ਇਹਨੂੰ ਇਹ ਵੀ ਮੈਨੂੰ ਜਿਹੜੀ ਆ ਇੱਥੇ ਬੁਲਾ ਲਓ ਤੇ ਮੈਂ ਆ ਕੇ ਸਾਗ ਤੋੜਾਂ। ਤੇ ਮੇਰਾ ਜਿਹੜਾ ਲੱਕ ਵੱਜਾ ਤੇ ਮੁੜ ਕੇ ਫਿਰ ਮੈਂ ਕਾਫੀ ਚਿਰ ਰੈਸਟ ਤੇ ਰਹੀ। ਜਦੋਂ ਮੈਂ ਫਿਸਲ ਗਈ ਨਾ ਤੇ ਸਾਰੇ ਮੈਨੂੰ ਬੜੇ ਗੁੱਸੇ ਹੋਣ, ਕਹਿੰਦੇ ਹੁਣ ਲੈ ਲਾ ਤੂੰ ਸਾਗ ਦਾ ਸਵਾਦ ਲੈ ਲਾ। ਤੇ ਉਹ ਗੁੱਡੂ ਯਾਦ ਕਰਨ ਡਈ ਸੀਗੀ ਤੇ ਮੈਂ ਮੰਮੀ ਨੂੰ ਬੜਾ ਹੱਸਦੀ ਹੁੰਦੀ ਹੁੰਦੀ, ਮੈਂ ਕਿਹਾ ਮੰਮੀ ਤੁਸੀਂ ਕਦੋਂ ਦੇ ਮੈਨੂੰ ਕਹਿ ਰਹੇ ਸੀ ਨਾ ਵੀ ਮੈਨੂੰ ਸਾਗ ਮਿਲਣਾ ਕਿ ਨਹੀਂ ਮਿਲਣਾ ਨਹੀਂ, ਲਓ ਲੈ ਲਓ ਸਾਗ ਤੁਸੀਂ। ਹੁਣ ਵੀ ਮੈਂ ਯਾਦ ਕਰਦੀ ਹੁੰਦੀ, ਬੜਾ ਹੱਸਦੀ ਹੁੰਦੀ। ਸੋ ਇੱਥੋਂ ਆਪਾਂ ਸਾਰਾ ਸਾਗ ਤੋੜ ਚੁੱਕੇ ਆ ਤੇ ਹੁਣ ਦੇਖਦੇ ਹਾਂ ਬਾਕੀ ਉਧਰੋਂ ਕਿਹੜਾ ਕਿਹੜਾ ਸਾਗ ਰਹਿ ਗਿਆ, ਉਹ ਤੋੜਦੇ ਆ ਆਪਾਂ। ਤੇ ਸਾਗ ਤੋਂ ਬਾਅਦ ਇੱਧਰ ਦੇਖੋ ਸ਼ਿਮਲਾ ਮਿਰਚਾਂ ਕਿੰਨੀਆਂ ਸੋਹਣੀਆਂ। ਇਹ ਸਾਨੂੰ ਦੂਜੀ ਤੀਜੀ ਵਾਰੀ ਬੂਟਿਆਂ ਤੋਂ ਮਿਰਚਾਂ ਲਹਿ ਗਈਆਂ ਤੇ ਇਹ ਮੈਂ ਗੁੱਡੂ ਨੂੰ ਕਹਿ ਰਹੀ ਸੀ ਤੋੜ ਲਾ। ਤੇ ਕੋਈ ਆਵਾਜ਼ ਮੈਨੂੰ ਜਿਹੜੀ ਉਹ ਭਰਨੀ ਪੈ ਰਹੀ ਹੈ ਕਿਉਂਕਿ ਉਦੋਂ ਸਾਡਾ ਮਾਈਕ ਪਤਾ ਨਹੀਂ ਬੰਦ ਹੋ ਗਿਆ ਸੀਗਾ ਤੇ ਇਸ ਕਰਕੇ ਜਿਹੜਾ ਪਤਾ ਨਹੀਂ ਲੱਗਿਆ ਸਾਨੂੰ।
ਤੇ ਗੁੱਡੂ ਜਿਹੜੀ ਨਾ ਬੂਟੇ ਨਾਲ ਫੇਂ ਵੀ ਜਾਂਦੀ ਇਹਨੂੰ, ਤਾਂ ਕਰਕੇ ਇਹਨੂੰ ਮੈਂ ਵੱਜੀ ਸੀ ਮੇਰੇ ਕੋ ਵੀ ਗੁੱਡੂ ਤੂੰ ਕਿਉਂ ਬੂਟਿਆਂ ਨੂੰ ਨਾਲ ਤੋੜੀ ਜਾ ਰਹੀ ਆ। ਤੇ ਸਾਗ ਜਿਹੜਾ ਆਪਾਂ ਸਾਰਾ ਤੋੜ ਕੇ ਇੱਥੋਂ ਆ ਚੁੱਕੇ ਆ। ਹੁਣ ਗੁੱਡੂ ਜਿਹੜੀ ਉਹ ਸ਼ਿਮਲਾ ਮਿਰਚਾਂ ਸਾਰੀਆਂ ਤੋੜ ਲੂਗੀ ਤੇ ਕੁਛ ਕੁ ਹੋਰ ਜਿਹੜੀਆਂ ਸਬਜ਼ੀਆਂ ਉੱਧਰ ਹੈਗੀਆਂ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਸਾਗ ਇੰਨਾ ਕੁ ਬਹੁਤ ਆਪਣੇ ਵਾਸਤੇ। ਤੇ ਹੁਣ ਗੁੱਡੂ ਮਿਰਚਾਂ ਵੀ ਆ ਵੇਖੋ ਤੋੜ ਲਿਆਈ ਆ। ਇਹਨੂੰ ਮੈਂ ਕਹਿ ਰਹੀ ਸੀ ਵੀ ਵੱਖਰੀ ਟੋਕਰੀ 'ਚ ਰੱਖ, ਕਿਉਂਕਿ ਆਪਾਂ ਇਹ 'ਚ ਇਕੱਲਾ ਵੱਡੀ ਟੋਕਰੀ 'ਚ ਸਾਗ ਹੀ ਪਾਵਾਂਗੇ। ਤੇ ਦੇਖੋ ਸ਼ਿਮਲਾ ਮਿਰਚਾਂ ਕਿੰਨੀਆਂ ਸੋਹਣੀਆਂ। ਹੋਰ ਵੀ ਆਪਾਂ ਸਬਜ਼ੀਆਂ ਤੁਹਾਨੂੰ ਦਿਖਾਉਂਦੇ ਆ। ਤੇ ਇਹ ਜਿਹੜਾ ਉੱਪਰ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਆਪਾਂ ਬਣਾਇਆ ਵਾ, ਇਹ ਸੀਗਾ ਢਾਰਾ, ਜਿਹਨੂੰ ਆਪਾਂ ਕਹਿ ਸਕਦੇ ਇੱਕ ਛੋਟੀ ਜਿਹੀ ਛੱਤ ਜਿਹੀ ਬਣਾਈ ਆ ਵੀ ਸਾਡੀ ਵੇਲ ਜਿਹੜੀ ਅੰਗੂਰਾਂ ਦੀ ਸੀ ਨਾ, ਤੇ ਉਹ ਥੱਲੇ ਡਿੱਗੀ, ਬਹੁਤ ਖਰਾਬ ਹੋ ਰਹੀ ਸੀਗੀ, ਸਾਡਾ ਟਾਈਮ ਹੀ ਨਹੀਂ ਲੱਗਦਾ ਸੀ। ਹੁਣ ਡੈਡੀ ਹੁਣੀ ਆਏ ਤੇ ਫਿਰ ਉਹ ਡੈਡੀ ਨੇ ਮੈਨੂੰ ਇਹ ਜਿਹੜੀਆਂ ਲੱਕੜਾਂ ਸਾਡੇ ਕੋਲ ਪਈਆਂ ਸੀਗੀਆਂ ਇਹ ਸਾਰੀਆਂ ਲਾ ਕੇ ਤੇ ਇਹਦਾ ਢਾਰਾ ਜਿਹਾ ਬਣਾ ਦਿੱਤਾ। ਉੱਪਰ ਹੁਣ ਸਾਰੇ ਜਾਲ ਜਿਹੇ ਵਾਂਗੂ ਉੱਤੇ ਵੇਲ ਰਹੂਗੀ ਤੇ ਵਧੀਆ ਇਹਨੂੰ ਬਹੁਤ ਵਧੀਆ ਗ੍ਰੇਪਸ ਲੱਗਦੇ ਆ, ਅੰਗੂਰ ਬਹੁਤ ਵਧੀਆ ਲੱਗਦੇ। ਇੱਧਰ ਸੋਹੰਜਣਾ ਵਗੈਰਾ ਸਾਰੇ ਸਾਡੇ ਲੱਗੇ ਸੀਗੇ ਤੇ ਇਹ ਹੁਣ ਸਾਰੀ ਵੇਲ ਉੱਤੇ ਚੜ੍ਹਾਤੀ ਆ ਤੇ ਹੁਣ ਥੋੜ੍ਹੀ ਥੋੜ੍ਹੀ ਹਰੀ ਹੋ ਰਹੀ ਆ, ਕਿਉਂਕਿ ਥੱਲੇ ਨਾ ਜਦੋਂ ਆਪਾਂ ਜਾਂਦੇ ਹਾਂ ਬਦੋ ਬਦੀ ਪੈਰਾਂ ਦੇ ਵਿੱਚ, ਨਾਲੇ ਥੱਲੇ ਓਨੀ ਇਹਦੀ ਗਰੋਥ ਨਹੀਂ ਹੁੰਦੀ ਤੇ ਉਹ ਜਿਹੜੀ ਥੱਲੇ ਥੱਲੇ ਜਿਹੜੀ ਖਰਾਬ ਹੁੰਦੀ ਜਾ ਰਹੀ ਸੀਗੀ। ਤੇ ਹੁਣ ਵੱਡੇ ਵੱਡੇ ਪੱਤੇ ਜਿਹੜੇ ਰਹਿ ਗਏ ਆ, ਬਾਕੀ ਗੰਦਲਾਂ ਆਪਾਂ ਸਾਰੀਆਂ ਇੱਥੋਂ ਤੋੜ ਲਈਆਂ ਸੀਗੀਆਂ ਤੇ ਇੰਨਾ ਕੁ ਬਹੁਤ ਆਪਾਂ ਨੂੰ ਸਾਗ। ਤੇ ਕੁਛ ਕੁ ਜਿਹੜੀਆਂ ਗੰਦਲਾਂ ਆਪਣੀਆਂ ਪੱਕ ਚੁੱਕੀਆਂ ਵਾ। ਬਾਕੀ ਆਪਾਂ ਉੱਧਰੋਂ ਦਿਖਾਉਂਦੇ ਤੁਹਾਨੂੰ ਵੀ ਦੂਸਰੀ ਸਾਈਡ ਤੋਂ ਕੀ ਆਪਾਂ ਤੋੜਦੇ। ਤੇ ਇਹ ਦੇਖੋ ਜੀ, ਇਹ ਬੜੀ ਸੋਹਣੀ ਆਪਣੇ ਨਾ ਦੇਸੀ ਪਾਲਕ ਵੀ ਇੱਥੇ ਬਹੁਤ ਹੋਈ ਆ ਤੇ ਇਹ ਵੀ ਆਪਾਂ ਤੋੜ ਲੈਂਦੇ ਆ, ਕਿਉਂਕਿ ਇਹੀ ਪਾਲਕ ਜਿਹੜੀ ਪਹਿਲਾਂ ਪਾਉਂਦੇ ਹੁੰਦੀਆਂ ਸੀ ਪੁਰਾਣੀਆਂ ਬੀਬੀਆਂ ਸਾਗ ਦੇ ਵਿੱਚ ਆ, ਦੂਸਰੀ ਪਾਲਕ ਤੇ ਹੁਣ ਆ ਗਈ ਆ। ਪਹਿਲਾਂ ਇਹੀ ਜਿਹੜੀ ਪਾਲਕ ਪਾਈ ਜਾਂਦੀ ਸੀਗੀ, ਅੱਜ ਕੱਲ੍ਹ ਇਹਦੀ ਪਾਲਕ ਦੀ ਕੋਈ ਵੈਲਿਊ ਹੀ ਨਹੀਂ ਹੈਗੀ। ਤੇ ਇਹਦੀ ਪਛਾਣ ਤੁਸੀਂ ਕਰ ਸਕਦੇ ਹੋ, ਇਹਦਾ ਐਂ ਤਿੱਖਾ ਜਿਹਾ ਪੱਤਾ ਹੁੰਦਾ, ਜਿਹੜੀ ਦੂਸਰੀ ਪਾਲਕ ਹੁੰਦੀ ਨਾ ਆਪਣੀ ਗੋਲ ਹੁੰਦੀ ਆ ਤੇ ਇਹ ਤਿੱਖੇ ਜਿਹੇ ਪੱਤੇ ਵਾਲੀ ਹੁੰਦੀ ਆ। ਪਹਿਲਾਂ ਇਹੀ ਪਾਈ ਜਾਂਦੀ ਹੁੰਦੀ ਸੀ ਸਾਗ ਦੇ ਵਿੱਚ ਤੇ ਪਰ ਅੱਜ ਕੱਲ੍ਹ ਕੋਈ ਇਹਦੀ ਵੈਲਿਊ ਨਹੀਂ, ਵਿਚਾਰੀ ਨਾਲੀਆਂ ਤੇ ਬਹੁਤ ਉੱਗੀ ਹੁੰਦੀ ਆ, ਪਰ ਇਹ ਵੀ ਬਹੁਤ ਫਾਇਦੇਮੰਦ ਹੁੰਦੀ। ਇੱਧਰ ਦੂਜੀ ਸਾਈਡ ਤੇ ਲਸਣ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਸਾਈਡਾਂ ਤੇ ਵੀ ਸਰ੍ਹੋਂ ਸੀ ਤੇ ਵਿੱਚ ਵਿੱਚ ਵੀ ਸਰ੍ਹੋਂ ਸੀ। ਵਿਚਲੀ ਤੇ ਸਾਰੀ ਮੈਂ ਕੱਢ ਦਿੱਤੀ ਤੇ ਜਿਹੜੀ ਸਾਈਡਾਂ ਤੇ ਉਹ ਰਹਿਣ ਦਿੱਤੀ ਆ। ਤੇ ਕੁਛ ਲਸਣ ਦੇ ਵਿੱਚ ਜਿਹੜਾ ਬਾਥੂ ਬਹੁਤ ਸੋਹਣਾ ਹੋਇਆ ਸੀਗਾ ਤੇ ਇੱਥੋਂ ਮੈਂ ਕਹਿ ਰਹੀ ਸੀ ਗੁੱਡੂ ਨੂੰ ਵੀ ਆਪਾਂ ਨਾ ਇੱਥੋਂ ਥੋੜ੍ਹਾ ਥੋੜ੍ਹਾ ਬਾਥੂ ਤੋੜ ਲਈਏ। ਬਾਥੂ ਜਿਹੜਾ ਬਾਜ਼ਾਰੋਂ ਬਹੁਤ ਮਹਿੰਗਾ ਮਿਲਦਾ, ਪਰ ਇਹ ਆਪਣਾ ਕੁਦਰਤੀ ਹੋਇਆ ਸੀਗਾ। ਸਾਰੇ ਇੱਥੇ ਲਸਣ ਦੇ ਵਿੱਚ ਹੁਣ ਘਾਹ ਵੀ ਬਹੁਤ ਹੋ ਗਿਆ, ਇਹਨੂੰ ਵੀ ਸਫਾਈ ਕਰਾਂਗੇ ਆਪਾਂ ਤੇ ਫਿਰ ਲਸਣ ਦਿਸੂਗਾ। ਉਹ ਪਿੱਛੋਂ ਥੋੜ੍ਹੀ ਜਿਹੀ ਮੈਂ ਕਰ ਚੁੱਕੀ ਸੀ ਇੱਕ ਦਿਨ ਬੈਠ ਕੇ, ਬਾਕੀ ਟਾਈਮ ਹੀ ਨਹੀਂ ਲੱਗਦਾ, ਜਿਵੇਂ ਤੁਹਾਨੂੰ ਦੱਸਿਆ ਸਾਗ ਬਣਾਉਣ ਦਾ ਅੱਜ ਮਸਾਂ ਟਾਈਮ ਲੱਗਾ। ਤੇ ਇੱਥੇ ਮੈਂ ਤੇ ਗੁੱਡੂ ਜਿਹੜੇ ਬਾਥੂ ਤੋੜ ਰਹੇ ਸੀ। ਨਾਲ ਨਾਲ ਗੁੱਡੂ ਨੂੰ ਵੀ ਇਹਨਾਂ ਚੀਜ਼ਾਂ ਦੀ ਪਛਾਣ ਹੁੰਦੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਬੱਚਿਆਂ ਨੂੰ ਨਾਲ ਲਾਇਆ ਕਰੋ, ਉਹਨਾਂ ਨੂੰ ਪਤਾ ਲੱਗੇ ਪਾਲਕ ਕੀ ਹੁੰਦੀ ਆ, ਬਾਥੂ ਕੀ ਹੁੰਦਾ ਵਾ, ਸਾਗ ਕੀ ਹੁੰਦਾ ਵਾ। ਹੁਣ ਇੱਥੇ ਜਿਹੜਾ ਆਪਣਾ ਬਾਥੂ ਆਪਾਂ ਤੋੜ ਲਿਆ। ਤੇ ਇੱਧਰ ਇਹ ਦੇਖੋ ਜੀ, ਸੇਮ ਫਲੀਆਂ ਵੀ ਆਪਣੀਆਂ ਲੱਗੀਆਂ ਕਿੰਨੀਆਂ ਸੋਹਣੀਆਂ ਮਟਰਾਂ ਵਾਂਗੂ, ਇਹਨੂੰ ਵੀ ਆਪਾਂ ਤੋੜ ਲੈਨੇ।
ਇਹ ਵੀ ਬੜੀਆਂ ਸੋਹਣੀਆਂ ਤਿਆਰ ਹੋਈਆਂ, ਕੁਛ ਇੱਧਰ ਆ ਤੇ ਕੁਛ ਉੱਧਰ ਹੈਗੀਆਂ ਨੇ। ਦੇਖੋ ਜਿਵੇਂ ਮਟਰ ਹੁੰਦੇ ਆ, ਵੱਡੀਆਂ ਵੱਡੀਆਂ ਤੋੜਾਂਗੇ, ਨਿੱਕੀਆਂ ਰਹਿਣ ਦਿੰਨੇ ਆ। ਕਾਫੀ ਲੱਗੀਆਂ ਹੋਈਆਂ ਅਜੇ ਕਿ ਵਿਚਾਰੀਆਂ ਵੱਲਾਂ ਨਾ ਖਰਾਬ ਹੋ ਗਈਆਂ, ਇੱਧਰ ਕੰਮ ਸ਼ੁਰੂ ਹੋਇਆ ਕਰਕੇ ਨਾ, ਤੇ ਮਿਸਤਰੀ ਉੱਤੋਂ ਸੁੱਟ ਦਿੰਦੇ ਆ ਦੇਖੋ ਸੀਮੈਂਟ ਵਗੈਰਾ, ਤੇ ਉਹ ਵਿਚਾਰੀਆਂ ਖਰਾਬ ਹੀ ਹੋਈਆਂ, ਪਰ ਫਿਰ ਵੀ ਚਲੋ ਗੁਜ਼ਾਰੇ ਜੋਗੀਆਂ ਹੋ ਜਾਂਦੀਆਂ। ਦੇਖੋ ਗੁੱਡੋ, ਇਹਨੂੰ ਕਹਿੰਦੇ ਸੇਮ ਫਲੀ।
ਤੇ ਇੱਧਰ ਦੇਖੋ, ਇੱਧਰ ਕਿੰਨਾ ਬਾਥੂ ਹੋਇਆ, ਸਾਰਾ ਬਾਥੂ ਹੀ ਉੱਗਿਆ। ਜਦੋਂ ਅਗਲੀ ਵਾਰ ਇਹ ਸਾਗ ਤਿਆਰ ਹੋਣਾ ਨਾ, ਉਦੋਂ ਆਪਣਾ ਬਾਥੂ ਖੁੱਲਾ ਪੈ ਜਾਣਾ ਨਾ ਗੁੱਡੋ ਵਿੱਚ। ਕਿੰਨਾ ਸੋਹਣਾ ਉਹ ਵੀ ਸਾਗ ਉੱਗਿਆ ਵੇ, ਬੜੀਆਂ ਸੋਹਣੀਆਂ ਗੰਦਲਾਂ ਹੋਈਆਂ। ਹੁਣ ਤੇ ਚਲੋ ਆਪਾਂ ਥੋੜਾ ਥੋੜਾ ਪਾ ਲੈਂਦੇ ਬਾਥੂ ਹਨਾ, ਜਿੰਨਾ ਕੁ ਵੱਡਾ ਹੋਇਆ। ਤੇ ਹੁਣ ਆ ਗਏ ਜੀ ਆਪਾਂ ਇੱਧਰਲੇ ਗਾਰਡਨ 'ਚ। ਇੱਧਰਲੇ ਗਾਰਡਨ 'ਚ ਅਜੇ ਇੱਥੇ ਤਾਂ ਕੁਛ ਨਹੀਂ ਬੀਜਿਆ ਹੈਗਾ। ਬੀਜਿਆ ਤਾਂ ਬਹੁਤ ਕੁਛ ਸੀਗਾ, ਪਰ ਇੱਕ ਨਾ ਕੀੜਾ ਜਿਹਾ ਪਤਾ ਨਹੀਂ ਕਿਹੜਾ ਪੈ ਗਿਆ, ਉਹ ਸਾਰਾ ਹੀ ਸਲਾਦ ਖਾ ਗਿਆ, ਬਸ ਇੱਕ ਬੂਟਾ ਰਹਿ ਗਿਆ। ਇਹ ਦੇਖੋ, ਇਹ ਕਿੰਨਾ ਸੋਹਣਾ ਹੈ ਸਲਾਦ ਪੱਤਾ। ਆਪਾਂ ਲਾਇਆ ਸੀ ਕਿ ਰੈੱਡ ਕਲਰ ਦਾ, ਗ੍ਰੀਨ ਕਲਰ ਦਾ ਵੀ ਇੱਥੇ ਲਾਇਆ ਸੀ, ਬਟ ਸਾਰਾ ਹੀ ਉਹ ਖਾ ਗਏ। ਕੁਛ ਆਪਾਂ ਲਾਈ ਜੀ ਬੰਦ ਗੋਭੀ ਦੇ ਬੂਟੇ, ਇਹ ਵੀ ਬਹੁਤ ਸੋਹਣੇ ਹੋਏ ਆ, ਜਿੰਨੇ ਕੁ ਬਚੇ ਆ। ਕੁਛ ਹੋਰ ਲਿਆ ਕੇ ਲਾਵਾਂਗੇ। ਤੇ ਇਹ ਜਿਹੜਾ ਆਪਾਂ ਸਲਾਦ ਪੱਤਾ ਵੀ ਤੋੜ ਲੈਂਦੇ, ਇਹ ਸਲਾਦ ਪੱਤਾ ਜਿਹੜਾ ਇੱਦਾਂ ਘੇਰੋ ਘੇਰੋ ਤੋੜੀਦਾ, ਇਹ ਵੀ ਜੇ ਕੋਈ ਕਮੈਂਟ ਕਰੇ ਤੇ ਇਹ ਆਪਾਂ ਤੁਹਾਨੂੰ ਦੱਸ ਦਈਏ ਵੀ ਇਹਦੀ ਬੀਜ ਵੀ ਮਿਲ ਜਾਂਦੇ ਆ, ਬੀਜ ਥੋੜ੍ਹਾ ਮਹਿੰਗਾ ਪੈਂਦਾ, ਤੇ ਇਹਦੇ ਉਹ ਵੀ ਪਨੀਰੀ ਵੀ ਮਿਲ ਜਾਂਦੀ ਆ। ਤੇ ਇਹਨੂੰ ਇੱਦਾਂ ਘੇਰੇ ਘੇਰੇ ਤੋੜੀ ਜਾਈਦਾ ਤੇ ਇਹ ਵਾਧੂ ਹੋ ਜਾਂਦਾ। ਵੱਡੇ ਵੱਡੇ ਪੱਤੇ ਆਪਾਂ ਤੋੜ ਲਏ ਆ ਤੇ ਇਹ ਆਪਾਂ ਪੱਤੇ ਰਹਿਣ ਦਾਂਗੇ। ਬਹੁਤ ਹੀ ਜ਼ਿਆਦਾ ਕੀਮਤੀ ਹੁੰਦਾ ਇਹ। ਤੁਸੀਂ ਦੇਖੋ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਨਾ। ਇਹ ਵੀ ਆਪਾਂ ਇਹਦੇ 'ਚ ਰੱਖ ਲੈਂਦੇ। ਗਿਣੀ ਜਾਇਓ ਵੀ ਸਬਜ਼ੀਆਂ ਕਿੰਨੀਆਂ ਆਪਾਂ ਅੱਜ ਆਪਣੇ ਗਾਰਡਨ 'ਚ ਤੋੜੀਆਂ। ਤੇ ਇੱਧਰ ਪੁਦੀਨਾ ਵਾ, ਨਿੱਕਾ ਨਿੱਕਾ ਆਪਣਾ ਹੋ ਚੁੱਕਾ, ਉਹ ਵੀ ਪਹਿਲਾਂ ਸੁੱਕ ਗਿਆ ਸੀਗਾ। ਤੇ ਇੱਧਰ ਲੱਗੇ ਜੀ ਆਪਣੇ ਪੁਰਾਣੇ ਮਿਰਚਾਂ ਦੇ ਬੂਟੇ। ਇਹਨਾਂ ਨੂੰ ਮਿਰਚ ਲੱਗਣੋਂ ਅਜੇ ਹਟਣ ਨਹੀਂ ਦਈ, ਤਾਂ ਕਰਕੇ ਨਹੀਂ ਇਹ ਆਪਾਂ ਪੁੱਟੇ, ਨਾ ਇਹਨਾਂ ਦੀ ਕੀਤੀ ਕਟਿੰਗ। ਭਾਵੇਂ ਆਪਾਂ ਆਈਏ ਹਫ਼ਤੇ ਬਾਅਦ ਤੇ ਭਾਵੇਂ ਆਈਏ ਮਹੀਨੇ ਬਾਅਦ, ਕਦੀ ਵੀ ਇਸ ਗਾਰਡਨ ਨੇ ਆਪਾਂ ਨੂੰ ਨਿਰਾਸ਼ ਨਹੀਂ ਕੀਤਾ। ਇਹ ਸਾਗ ਵਾਸਤੇ ਤਾਜ਼ੀਆਂ ਤਾਜ਼ੀਆਂ ਮਿਰਚਾਂ ਆਪਾਂ ਇੱਥੋਂ ਤੋੜ ਲੈਂਦੇ ਹਾਂ। ਬਾਕੀ ਨਹੀਂ ਕੁਛ ਲਾਲ ਹੋਣ ਡਈਆਂ, ਬਸ ਇੰਨੀਆਂ ਕੁ ਜਿਹੜੀਆਂ ਆਪਾਂ ਸਾਗ 'ਚ ਪਾਉਣੀਆਂ ਉਨੀਆਂ ਕੁ ਤੋੜਾਂਗੇ। ਤੇ ਇਹ ਵੀ ਮੇਰਾ ਪੁਰਾਣਾ ਬੂਟਾ ਹੀ ਆ ਬੈਂਗਣ ਦਾ ਜੀ। ਦੇਖੋ ਕਿੰਨੇ ਇਹਨੂੰ ਬੈਂਗਣ ਲੱਗੇ ਹੋਏ ਆ, ਇੱਧਰ ਨੀਚੇ ਵੀ ਲੱਗੇ ਹੋਏ ਬੈਂਗਣ ਕਾਫੀ। ਤੇ ਦੇਖੋ ਇਹ ਹੈਗਾ ਭੜਥੇ ਵਾਲਾ ਬੈਂਗਣ, ਕਿਆ ਸੋਹਣਾ ਹੈ ਨਾ। ਅਜੇ ਇਹਨੂੰ ਹੋਰ ਵੱਡਾ ਹੋਣ ਦੇਵਾਂਗੇ। ਇੱਕ ਦਿਨ ਅੱਗੇ ਮੈਂ ਤੋੜ ਲਏ ਸੀਗੇ ਦੋ, ਤੇ ਕੁਛ ਆ ਛੋਟੇ ਛੋਟੇ ਆਪਾਂ ਬੂਟੇ ਲਾਏ ਆ ਹੋਰ, ਇਹ ਵੀ ਤਿਆਰ ਹੋ ਜਾਣਗੇ। ਤੇ ਇੱਧਰ ਜਿਹੜੇ ਐਤਕੀ ਆਪਾਂ ਟਮਾਟਰ ਲਾਏ ਸੀਗੇ, ਇਹ ਵੀ ਟਮਾਟਰ ਦੇਖੋ ਹੋ ਗਏ ਆ। ਇਹ ਆਪਣੇ ਦੇਸੀ ਟਮਾਟਰ ਦੇਖੋ, ਇਹਨੂੰ ਵੀ ਫੁੱਲ ਆ ਚੁੱਕੇ ਆ। ਇਹ 'ਚ ਤਿੰਨ ਲੀਟਰ ਪੈ ਜਾਂਦਾ ਜੀ, ਇਹ ਤੇਈ ਸੌ ਦਾ ਵਾ। ਜਿਹੜਾ ਵੱਡਾ ਵਾ ਉਹ 'ਚ ਪੰਜ ਲੀਟਰ ਪੈ ਜਾਂਦਾ, ਉਹ ਅਠਾਈ ਸੌ ਦਾ। ਤੇ ਫੋਨ ਨਾਲ ਨਾਲ ਮੈਨੂੰ ਚੱਕਣਾ ਪੈਂਦਾ, ਜੇਬ ਦੇ ਵਿੱਚ ਰੱਖਿਆ ਸੀਗਾ, ਕਿਉਂਕਿ ਕਸਟਮਰ ਕੋਈ ਵੀ ਫੋਨ ਕਰਦਾ ਰਹਿੰਦਾ। ਦੇਖੋ ਟਾਈਮ ਆਪਾਂ ਇੱਕ ਨਹੀਂ ਰੱਖ ਸਕਦੇ। ਵੈਸੇ ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਅੱਠ ਵਜੇ ਸ਼ਾਮ ਤੱਕ ਟਾਈਮ ਰੱਖਿਆ, ਪਰ ਰਾਤ ਦਸ ਗਿਆਰਾਂ ਵਜੇ ਤੱਕ ਵੀ ਫੋਨ ਆਉਂਦਾ ਰਹਿੰਦਾ। ਇੰਨਾ ਕੁ ਥੋੜ੍ਹਾ ਜਿਹਾ ਮਿਹਰਬਾਨੀ ਕਰਿਆ ਕਰੋ, ਕਿਉਂਕਿ ਬਹੁਤ ਥੱਕੇ ਹੁੰਦੇ, ਸਾਰੀ ਦਿਹਾੜੀ ਦੇ ਬਹੁਤ ਥੱਕੇ ਹੁੰਦੇ, ਤੇ ਰਾਤ ਨੂੰ ਜਦੋਂ ਸੁੱਤੇ ਹੋਈਦਾ ਨਾ, ਉਦੋਂ ਫੋਨ ਚੱਕਣ ਨੂੰ ਦਿਲ ਨਹੀਂ ਕਰਦਾ। ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਦੇਖੋ ਪਪੀਤੇ ਕਿਆ ਸੋਹਣੇ ਹੋਏ।
ਥੂ ਥੂ ਥੂ, ਨਜ਼ਰ ਨਾ ਲੱਗ ਜੇ। ਬਹੁਤ ਸੋਹਣੇ ਹੋਏ ਪਪੀਤੇ। ਇਹ 'ਚੋਂ ਜਿਹੜੇ ਟੁੱਟੇ ਇੱਥੋਂ ਆਪਾਂ ਇਹਨਾਂ ਦੇ ਪਰੌਂਠੇ ਵਗੈਰਾ ਤਿਆਰ ਕਰਦੇ ਰਹਿੰਦੇ ਹਾਂ, ਚਾਹੇ ਇਹਨਾਂ ਦੀ ਸਬਜ਼ੀ ਤਿਆਰ ਕਰਦੇ ਰਹਿੰਦੇ ਹਾਂ। ਤੇ ਕੁਛ ਇਹ ਪੱਕਣ ਲੱਗ ਗਏ ਨੇ। ਇਸ ਪਪੀਤੇ ਨੂੰ ਬਹੁਤ ਵਧੀਆ ਲੱਗੇ ਨੇ ਫਲ। ਜਿਵੇਂ ਕਹਿੰਦੇ ਹੁੰਦੇ ਨਾ ਕਈ ਲੋਕ ਕਹਿੰਦੇ ਨਹੀਂ ਜੀ ਵਹਿਮ ਆ, ਇੱਕ ਪਪੀਤਾ ਲੱਗ ਜੇ ਉਹਨੂੰ ਵੀ ਫਲ ਲੱਗ ਜਾਂਦੇ, ਪਰ ਦੋ ਦੋ ਲਾਈਏ ਤਾਂ ਉਹ 'ਚ ਇੱਕ ਨੂੰ ਹੀ ਫਲ ਲੱਗਦਾ। ਇਹ ਦੇਖੋ ਸਬੂਤ ਆ ਸਾਡੇ ਸਾਹਮਣੇ। ਇਹਨੂੰ ਬਹੁਤ ਫਲਾਵਰ ਪਏ ਆ, ਦੇਖੋ ਥੱਲਿਓਂ ਵੀ ਇੱਥੋਂ ਲੈ ਕੇ ਬਹੁਤ ਇਹਨੂੰ ਫੁੱਲ ਪਏ, ਸਾਰੇ ਝੜਦੇ ਜਾਂਦੇ। ਉੱਪਰ ਵੀ ਫੁੱਲ ਲੱਗੇ ਆ, ਅਸੀਂ ਦੇਖਦੇ ਸ਼ਾਇਦ ਅੱਜ ਲੱਗ ਜੇ ਕੱਲ੍ਹ ਲੱਗ ਜੇ, ਪਰ ਇਹਨੂੰ ਕੋਈ ਪਪੀਤਾ ਨਹੀਂ ਲੱਗਿਆ। ਤੇ ਉਹ ਦੇਖੋ ਪਪੀਤਾ ਭਰਿਆ ਪਿਆ। ਤੇ ਇਹ ਆ ਜੀ ਆਪਣਾ ਧਨੀਆ, ਦੇਖੋ ਕਿਆ ਸੋਹਣਾ ਸੋਹਣਾ ਹੋਇਆ ਧਨੀਆ ਆਪਣਾ, ਬਹੁਤ ਹੀ ਸੋਹਣਾ ਹੋਇਆ। ਤੇ ਇਹਨੂੰ ਆਪਾਂ ਜੇ ਤੋੜਦੇ ਨਹੀਂ, ਬਸ ਤੁਸੀਂ ਗਿਣਤੀ 'ਚ ਕਰ ਲਓ ਵੀ ਇਸ ਇਹ ਵੀ ਸਬਜ਼ੀ ਆਪਣੇ ਕੋਲ ਹੈਗੀ ਹੈ ਜੀ। ਬਹੁਤ ਸੋਹਣਾ ਧਨੀਆ। ਇੱਧਰੋਂ ਨਾਲੋਂ ਨਾਲ ਮੈਂ ਜਿਹੜਾ ਤੋੜਦੀ ਜਾਂਦੀ ਹਾਂ। ਤੇ ਇੱਧਰ ਆਪਣੇ ਜਿਹੜੇ ਪਿਆਜ਼ ਵੀ ਲੱਗੇ ਸੀਗੇ, ਇਹ ਦੇਖੋ ਇੱਦਾਂ ਪਿਆਜ਼, ਇਹ ਵੀ ਪਰੌਂਠਿਆਂ ਪਰੌਂਠਿਆਂ 'ਚ ਪਾ ਦਈਦੇ ਆ। ਤੇ ਇੱਧਰ ਵੀ ਲਾਏ ਮੈਂ ਬੈਂਗਣ ਕੁਛ। ਇਹ ਆ ਜੀ ਇੱਕ ਐਰਕੀ ਨਵੀਂ ਫਲੀ ਲਾਈ ਆ ਮੈਂ ਕੋਈ, ਦੇਖੋ ਹੋਏ ਤੇ ਹੈਗੇ ਬੂਟੇ ਇਹਦੇ। ਇਹ ਫਲੀ ਦਾ ਨਾਮ ਪਤਾ ਨਹੀਂ ਦੁਕਾਨਦਾਰ ਕੀ ਲੈਂਦਾ ਸੀਗਾ, ਐਰਕੀ ਪਹਿਲੀ ਵਾਰੀ ਮੈਂ ਲਾਈ ਹੈ, ਦੇਖੋ ਹੁੰਦੀ ਹੈ ਕਿ ਨਹੀਂ। ਤੇ ਆਓ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਆਪਾਂ ਸਾਡੀਆਂ ਮੂਲੀਆਂ ਦੇ। ਇਹ ਦੇਖੋ ਮੂਲੀਆਂ ਵੀ ਕਿਆ ਸੋਹਣੀਆਂ ਹੋਈਆਂ। ਇੱਥੋਂ ਸਵੇਰੇ ਮੈਂ ਪੁੱਟ ਕੇ ਲੈ ਕੇ ਗਈ, ਪਰੌਂਠੇ ਤਿਆਰ ਕੀਤੇ ਸੀ ਅੱਜ ਬੱਚਿਆਂ ਵਾਸਤੇ, ਤੇ ਮੂਲੀਆਂ ਬਹੁਤ ਸੋਹਣੀਆਂ ਹੋਈਆਂ। ਤੇ ਬਸ ਉਨੀਆਂ ਕੁ ਪੁੱਟੀ ਦੀਆਂ ਜਿੰਨੀਆਂ ਚਾਹੀਦੀਆਂ। ਤੇ ਇਹ ਆ ਜੀ ਉਹ ਦੁੱਧ ਜਿਹੜੀ ਗੁੱਡੂ ਕਹਿ ਰਹੀ ਸੀ ਨਾ, ਇਹ ਨਿੱਕ ਸੁੱਕ ਦੇ ਸਾਗ ਦੇ ਵਿੱਚ ਪੈਂਦੀ ਆ। ਇਹ ਵੀ ਕਿਸੇ ਦਿਨ ਮੈਂ ਸਾਗ ਬਣਾਉਂਗੀ ਤਾਂ ਨਹੀਂ ਇਹ 'ਚੋਂ ਮੈਂ ਕੱਢਿਆ। ਤੇ ਇਹ ਆਪਣੇ ਲੱਗੇ ਆ ਜੀ ਇੱਧਰ ਬਹੁਤ ਸ਼ਲਗਮ, ਸ਼ਲਗਮ ਵੀ ਆਪਣੇ ਜਿਹੜੇ ਤਿਆਰ ਹੋਣ ਵਾਲੇ, ਇੱਧਰ ਵੀ ਇੱਧਰ ਵੀ ਇਹ ਸਾਰੇ ਸ਼ਲਗਮ ਲੱਗੇ ਹੋਏ ਆਪਣੇ। ਤੇ ਐਸ ਕਿਆਰੀ 'ਚ ਜੀ ਆਪਣੀ ਮੇਥੀ, ਇਹ ਵੀ ਆਪਾਂ ਥੋੜ੍ਹੀ ਥੋੜ੍ਹੀ ਤੋੜ ਲੈਂਦੇ ਹਾਂ, ਸਾਗ ਦੇ ਵਿੱਚ ਆਪਾਂ ਪਾਉਂਦੇ ਹਾਂ। ਐਰਕੀ ਮੇਥੀ ਵੀ ਜਿਹੜੀ ਉਹ ਮੇਰੀ ਉਹ ਪਤਾ ਨਹੀਂ ਸੁੰਡਾ ਜਿਹਾ ਹੀ ਖਾ ਗਿਆ। ਮੇਥੀ ਬਹੁਤ ਵਧੀਆ ਹੁੰਦੀ ਹੁੰਦੀ ਆ। ਇੱਕ ਵਾਰੀ ਇਹਨੂੰ ਆ ਸਾਰੀ ਨੂੰ ਇੰਨਾ ਕੁ ਤੋੜ ਕੇ ਨਾ ਵੱਢ ਕੇ ਇੱਥੇ ਆਪਾਂ ਬੀਜ ਹੋਰ ਸੁੱਟ ਦਾਂਗੇ ਤੇ ਦੁਬਾਰਾ ਫੇਰ ਤਿਆਰ ਹੋ ਜਾਊਗੀ ਜਦੋਂ ਆਪਾਂ ਇਹਦਾ ਬੀਜ ਸੁੱਟ ਦਾਂਗੇ। ਤੇ ਮੈਂ ਸਾਗ ਤੋੜਨ ਨੂੰ ਸੱਦਿਆ ਸੀਗਾ ਤੇ ਉੱਧਰ ਦੇਖੋ ਉਹ ਆਰਾਮ ਨਾਲ ਉਹਦੇ ਨਾਲ ਖੇਡਣ ਲੱਗੀ ਹੋਈ ਹੈ। ਮੈਂ ਇਹਨੂੰ ਕਿਹਾ ਵੀ ਆ ਸਾਗ ਤੋੜੀਏ, ਤੇ ਆਰਾਮ ਨਾਲ ਉਹਦੇ ਨਾਲ ਖੇਡੀ ਜਾਂਦੀ। ਗੁੱਡੋ, ਮੈਂ ਕਾਹਦੇ ਵਾਸਤੇ ਸੱਦਿਆ ਸੀ ਤੈਨੂੰ ਬਾਹਰ? ਵੈਸੇ ਹੀ ਆ ਗਿਆ ਉਹ, ਤਾਂ ਹੀ ਤੇ ਫਿਰ ਖਹਿੜਾ ਨਹੀਂ ਛੱਡਦਾ। ਉਹਨੂੰ ਹੁੰਦਾ ਵੀ ਜਦੋਂ ਤੁਸੀਂ ਤੁਰੇ ਫਿਰਦੇ ਹੋ ਮੈਨੂੰ ਨਾਲ ਹੀ ਰੱਖੋ ਤੁਸੀਂ। ਤੇ ਮੇਥੀ ਵੀ ਆਪਾਂ ਥੋੜ੍ਹੀ ਜਿਹੀ ਤੋੜ ਲਈ ਆ, ਜ਼ਿਆਦਾ ਨਹੀਂ ਤੋੜਨੀ। ਤੇ ਇੱਧਰਲੀ ਕਿਆਰੀ ਦੇ ਵਿੱਚ ਸਾਰੇ ਲੱਗੇ ਜੇ ਆਪਣੀ ਗੋਭੀ ਦੇ ਬੂਟੇ। ਇੱਕ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਚੀਜ਼, ਇਹ ਦੇਖੋ ਟਨ ਦੇਖੋ ਗੋਭੀ ਦਾ ਫੁੱਲ ਲੱਗਾ, ਕਿੰਨਾ ਸੋਹਣਾ ਹਨਾ, ਸੋਹਣਾ ਲੱਗਦਾ ਨਾ ਮੈਨੂੰ। ਤੇ ਇਦਾਂ ਹੀ ਸਾਰੇ ਬੂਟਿਆਂ ਨੂੰ ਪਏ ਹੋਏ ਆ। ਇੱਕ ਹੋਰ ਚੀਜ਼ ਵਿਖਾਉਂਦੇ ਆਪਾਂ ਤੁਹਾਨੂੰ, ਇਹ ਦੇਖੋ। ਤੇ ਇਹ ਦੇਖੋ ਇਹ ਸਾਡੀਆਂ ਲੱਗੀਆਂ ਹੋਈਆਂ ਬੀਨਸ, ਦੇਖੋ ਬੀਨਸ ਵੀ ਆਪਣੀਆਂ ਤਿਆਰ ਹੋ ਚੁੱਕੀਆਂ। ਬਹੁਤ ਹੀ ਜਿਹੜੀਆਂ ਇੱਕ ਬੂਟੇ ਨੂੰ ਹੀ ਬੀਨਸ ਇੰਨੀਆਂ ਲੱਗੀਆਂ ਹੋਈਆਂ, ਇਹ ਵੀ ਆਪਾਂ ਤੋੜ ਲੈਂਦੇ। ਆਪਣੇ ਗਾਰਡਨ ਦੀ ਜਦੋਂ ਸਬਜ਼ੀ ਆਪਾਂ ਇੱਦਾਂ ਤੋੜੀਏ ਨਾ ਤਾਜ਼ੀ ਤਾਜ਼ੀ, ਤੇ ਬੜਾ ਮਜ਼ਾ ਆਉਂਦਾ। ਇਹ ਕੱਲ੍ਹ ਸਗੋਂ ਦਿਸ ਜਾਂਦੀਆਂ ਤੇ ਆਪਾਂ ਆਪਿਆਂ 'ਚ ਪਾ ਲੈਣੀਆਂ ਸੀ ਹਨਾ ਉਹਨੂੰ।
ਤੇ ਦੇਖੋ ਤਾਜ਼ੀ ਬੀਨਸ, ਇੱਕ ਡੰਡੀ ਵੀ ਟੁੱਟ ਗਈ ਮੇਰੀ ਨਾਲ। ਇਹ ਦੇਖੋ ਕਿਆ ਸੋਹਣੀ ਹੈ ਨਾ। ਤੇ ਇੱਧਰ ਲੱਗਾ ਜੀ ਆਪਣਾ ਮਲਾਈ ਸਾਗ। ਇਹ ਦੇਖੋ ਸਾਗ ਵੀ ਬਹੁਤ ਸੋਹਣਾ ਤਿਆਰ ਹੋਇਆ, ਇਹਦੀ ਪੂਰੀ ਗੰਦਲ ਹੀ ਤਿਆਰ ਹੋ ਗਈ ਹੈ ਸਾਗ ਦੀ। ਇਹਨੂੰ ਕਹਿੰਦੇ ਮਲਾਈ ਸਾਗ। ਦੇਖੋ ਕਿਆ ਸੋਹਣਾ ਬੂਟਾ, ਦੇਖੋ ਤੁਸੀਂ ਥੱਲਿਓਂ ਲੈ ਕੇ ਆਏ ਉੱਪਰ ਤੱਕ, ਕਿੰਨਾ ਸੋਹਣਾ ਲੱਗਦਾ ਨਾ। ਇਹਨੂੰ ਚਾਈਨਾ ਸਾਗ ਵੀ ਬੋਲਿਆ ਜਾਂਦਾ, ਇਹਨੂੰ ਮਲਾਈ ਸਾਗ ਵੀ ਬੋਲਿਆ ਜਾਂਦਾ। ਇਹਨੂੰ ਮੇਰਾ ਮਨ ਆ ਵੀ ਇਹਨੂੰ ਵੱਖਰਾ ਬਣਾਈਏ, ਇਹਨੂੰ ਮੈਂ ਨਹੀਂ ਤੋੜਦੀ, ਥੋੜ੍ਹੇ ਦਿਨਾਂ ਤੱਕ ਇਹਨੂੰ ਤੋੜ ਕੇ ਤੇ ਫਿਰ ਬਣਾਵਾਂਗੇ ਮਲਾਈ ਸਾਗ, ਤੇ ਉਹਦੀ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਦੱਸਾਂਗੇ। ਬਹੁਤ ਜ਼ਿਆਦਾ ਟੇਸਟੀ ਵੀ ਸਾਗ ਬਣਦਾ। ਇਹਦੇ ਨਾਲ ਨਾਲ ਆਪਣੀ ਇੱਧਰ ਗਾਜਰਾਂ ਵੀ ਲੱਗੀਆਂ ਹੋਈਆਂ, ਇੱਧਰ ਵੱਟਾਂ ਦੇ ਉੱਤੇ ਸਾਰੀਆਂ, ਇੱਧਰ ਵੀ ਮੂਲੀਆਂ। ਆਹ ਵਾਲੀ ਜਿਹੜੀ ਕਿਆਰੀ ਸਾਰੀ ਗਾਜਰਾਂ ਦੀ ਆ ਤੇ ਨਾਲ ਵਿੱਚ ਦੁੱਧ ਕਾ। ਤੇ ਇੱਧਰ ਆ ਗਈ ਜੀ ਆਪਣੀ ਪਾਲਕ। ਹੁਣ ਸਾਗ 'ਚ ਜਿਹੜੀ ਪਾਉਣ ਵਾਲੀ ਦੇਸੀ ਪਾਲਕ ਪਹਿਲਾਂ ਆਪਾਂ ਤੁਹਾਨੂੰ ਦਿਖਾਈ ਸੀ, ਇਹ ਆਪਣੀ ਪਾਲਕ ਇਹ ਵੀ ਬਹੁਤ ਸੋਹਣੀ ਹੋਈ ਹੈ, ਇਹਦੀ ਵੀ ਆਪਾਂ ਕਟਿੰਗ ਕਰ ਲੈਂਦੇ ਹਾਂ। ਤੇ ਇੱਧਰ ਵੀ ਹੋਈਆਂ ਜੀ ਆਪਣੀਆਂ ਉਹ ਵਾਲੀਆਂ ਫਲੀਆਂ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ ਨੇ, ਇਹ ਦੇਖੋ ਇਹ ਵੀ ਆਪਾਂ ਕੁਛ ਕੁ ਤੋੜ ਲੈਂਦੇ, ਜਿਹੜੀਆਂ ਵੱਡੀਆਂ ਵੱਡੀਆਂ ਹੋਈਆਂ ਉਹਨਾਂ ਨੂੰ ਆਪਾਂ ਤੋੜ ਲੈਂਦੇ। ਇਹ ਵਾਲੀ ਆ ਪਤਾ ਨਹੀਂ ਕੋਈ ਬੂਟੀ ਜਿਹੀ ਉੱਗੀ ਆ, ਐਵੇਂ ਹੀ ਲੱਗਦੀ ਐ ਜਿਵੇਂ ਉਹ ਛੋਲੇ ਹੁੰਦੇ ਹਨਾ, ਛੋਲਿਆਂ ਵਾਂਗੂ ਲੱਗਦੀ। ਤੇ ਇਹ ਸਾਰੀ ਆਪਣੀ ਦੁੱਧਕ ਆ, ਦੇਖੋ ਕਿੰਨੀ ਸੋਹਣੀ ਐ, ਤਾਜ਼ਾ ਤਾਜ਼ਾ ਬੂਟਾ, ਇਹਦੇ ਵਿੱਚੋਂ ਵੀ ਨਾ ਦੁੱਧ ਜਿਹਾ ਨਿਕਲਦਾ ਹੁੰਦਾ, ਇੱਦਾਂ ਦੀ ਹੁੰਦੀ ਹੈ ਦੁੱਧ, ਇੱਦਾਂ ਦੀ ਹੁੰਦੀ ਦੁੱਧ। ਹੁਣ ਆਪਾਂ ਥੋੜ੍ਹੀ ਜਿਹੀ ਇੱਥੋਂ ਤੋੜ ਲੈਂਦੇ ਜੀ ਪਾਲਕ, ਜ਼ਿਆਦਾ ਨਹੀਂ ਪਾਵਾਂਗੇ ਸਮਾਨ, ਥੋੜ੍ਹਾ ਥੋੜ੍ਹਾ ਹੀ ਪਾਵਾਂਗੇ। ਤੇ ਲਓ ਜੀ ਇਹ ਆਪਾਂ ਸਬਜ਼ੀਆਂ ਸਾਰੀਆਂ ਤੋੜੀਆਂ। ਇਹ ਸਲਾਦ ਪੱਤਾ, ਇੱਕ ਹੋ ਗਈ ਇਹ 'ਚ ਪਾਲਕ, ਦੂਜੀ ਹੋ ਗਈ ਮੇਥੀ, ਤੀਜਾ ਹੋ ਗਿਆ ਬਾਥੂ, ਫਿਰ ਹੋ ਗਈ ਦੁੱਧ, ਫਿਰ ਹੋ ਗਿਆ ਸਾਗ, ਫਿਰ ਦੇਸੀ ਪਾਲਕ, ਇਹ ਜਿਹੜਾ ਹੈਗਾ ਸਲਾਦ ਪੱਤਾ, ਮਲਾਈ ਸਰ੍ਹੋਂ, ਇਹ ਹੋ ਗਈਆਂ ਜੀ ਫਲੀਆਂ, ਬੀਨਸ ਜਿਹਨੂੰ ਬੋਲਦੇ ਆ, ਇਹ ਹੋ ਗਈਆਂ ਸ਼ਿਮਲਾ ਮਿਰਚਾਂ ਤੇ ਇਹ ਸੇਮ ਫਲੀਆਂ ਤੇ ਇਹ ਹਰੀਆਂ ਮਿਰਚਾਂ। ਇਹ ਸਾਰੀਆਂ ਅੱਜ ਆਪਾਂ ਤੋੜ ਕੇ ਲੈ ਕੇ ਆਏ। ਤੇ ਇਹ ਸਾਰੀਆਂ ਸਬਜ਼ੀਆਂ ਆਪਾਂ ਘਰੇ ਲੈ ਕੇ ਚੱਲਦੇ ਹਾਂ ਜੀ। ਸਲਾਦ ਪੱਤਾ ਜਿਹੜਾ ਚੰਗੀ ਤਰ੍ਹਾਂ ਆਪਾਂ ਵਾਸ਼ ਕਰਕੇ ਸੁਕਾ ਕੇ ਤੇ ਇਹਨੂੰ ਰੈਪ ਕਰਕੇ ਰੱਖ ਦਾਂਗੇ, ਜਿੰਨਾ ਜਿੰਨੇ ਦੀ ਲੋੜ ਹੋ ਓਨੇ ਓਨੇ ਵਰਤੀ ਜਾਵਾਂਗੇ, ਸਬਜ਼ੀਆਂ ਜਿਹੜੀਆਂ ਵਾਰੀ ਵਾਰੀ ਧਰੀ ਜਾਵਾਂਗੇ। ਤੇ ਇਹ ਸਾਗ ਨੂੰ ਕਰਦੇ ਹਾਂ ਜਾ ਕੇ ਆਪਾਂ ਸਾਫ਼ ਤੇ ਫਿਰ ਬਣਾਉਂਦੇ ਹਾਂ ਜੀ ਸਾਗ। ਸਾਗ ਦੀ ਜਿਹੜੀ ਵੀਡੀਓ ਵੱਖਰੀ ਪਾਵਾਂਗੇ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ ਕਿਉਂਕਿ ਵੀਡੀਓ ਜਿਹੜੀ ਲੰਬੀ ਹੋ ਚੁੱਕੀ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਸਬਜ਼ੀਆਂ ਜਿਹੜੀਆਂ ਵਾ ਅਸੀਂ ਐਤਕੀ ਸਾਲ ਦੀਆਂ ਜਿਹੜੀ ਬੀਜੀਆਂ ਉਹ ਸਾਰੀਆਂ ਹੋ ਚੁੱਕੀਆਂ। ਗਾਜਰ, ਮੂਲੀ, ਸ਼ਲਗਮ, ਅਜੇ ਲਾਲ ਮੂਲੀਆਂ ਲਾਈਆਂ, ਉਹ ਨਿੱਕੇ ਨਿੱਕੇ ਨਿਕਲੀਆਂ ਨੇ, ਉਹ ਅਗਲੀ ਵਾਰ ਜਦੋਂ ਆਪਾਂ ਵਲੌਗ ਬਣਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਸਾਰੀਆਂ ਸਬਜ਼ੀਆਂ ਆਪਣੀਆਂ ਤਿਆਰ ਹੋ ਚੁੱਕੀਆਂ। ਤੁਸੀਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾਈਆਂ ਤੇ ਕਿਹੜੀਆਂ ਕਿਹੜੀਆਂ ਤੁਹਾਡੀਆਂ ਤਿਆਰ ਹੋ ਚੁੱਕੀਆਂ ਤੇ ਕਿਹੜੀਆਂ ਕਿਹੜੀਆਂ ਮਰ ਚੁੱਕੀਆਂ ਮੇਰੇ ਵਾਂਗੂ, ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।